ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ 15ਵੀਂ ਪੌੜੀ ਦੀ ਜਿਹੜੀ ਹੈ ਵਿਚਾਰ ਹੈ, ਉਹਦੀ ਵਿਆਖਿਆ ਕਰਦੇ ਹਾਂ। ਮੰਨੈ ਪਾਵਹਿ ਮੋਖ ਦੁਆਰ। ਜਿਹੜੇ ਗੁਰੂ ਦੇ ਸ਼ਬਦ ਨੂੰ ਭਾਈ ਮੰਨ ਜਾਂਦੇ ਨੇ, ਆਪਣੇ ਹਿਰਦੇ ਦੇ ਵਿੱਚ ਵਸਾ ਲੈਂਦੇ ਆ, ਉਹਦੇ ਅਨੁਸਾਰ ਹੀ ਜੀਵਨ ਬਣਾ ਲੈਂਦੇ ਆ, ਉਹ ਮੋਖ ਦੁਆਰ ਪਾ ਲੈਂਦੇ ਆ। ਮੋਖ ਦੁਆਰ ਦਾ ਮਤਲਬ ਹੁੰਦਾ ਹੈ ਮੁਕਤ ਦੁਆਰਾ ਪਾਉਣਾ, ਮੁਕਤੀ ਕਰ ਲੈਣੀ, ਮੁਕਤ ਹੋ ਜਾਣਾ, ਆਜ਼ਾਦ ਹੋ ਜਾਣਾ। ਕਿੰਨਾਂ ਤੋਂ ਆਜ਼ਾਦ ਹੋਣਾ ਹੈ? ਵਹਿਮਾਂ ਤੋਂ, ਭਰਮਾਂ ਤੋਂ, ਕਰਮ ਕਾਂਡਾਂ ਤੋਂ ਤੇ ਵਿਸ਼ਿਆਂ ਤੋਂ, ਵਿਕਾਰਾਂ ਤੋਂ, ਨਸ਼ਿਆਂ ਤੋਂ, ਇਹਨਾਂ ਤੋਂ ਮੁਕਤ ਹੋਣਾ ਹੀ ਮੋਖ ਦੁਆਰਾ ਪਾਉਣਾ ਹੈ। ਇਹ ਤਾਂ ਹੋ ਸਕਦਾ ਜੇ ਅਸੀਂ ਗੁਰੂ ਦੇ ਉਪਦੇਸ਼ ਦੇ ਰਾਹੀਂ ਉਹਨੂੰ ਆਪਣੇ ਜੀਵਨ ਦੇ ਵਿੱਚ ਗੁਰੂ ਦੇ ਉਪਦੇਸ਼ ਨੂੰ ਵਸਾਵਾਂਗੇ। ਮੰਨੈ ਪਰਵਾਰੈ ਸਾਧਾਰ। ਜਿਹੜੇ ਗੁਰੂ ਦੇ ਉਪਦੇਸ਼ ਨੂੰ ਮੰਨ ਲੈਂਦੇ ਆ ਭਾਈ, ਗੁਰੂ ਦੇ ਉਪਦੇਸ਼ ਦੇ ਅਨੁਸਾਰ ਹੀ ਹੋ ਜਾਂਦੇ ਆ, ਉਹ ਆਪਣੇ ਪਰਿਵਾਰ ਨੂੰ ਸੁਧਾਰ ਸਾਧ ਲੈਂਦੇ ਆ, ਆਪਣੇ ਪਰਿਵਾਰ ਦਾ ਉਧਾਰ ਕਰ ਦਿੰਦੇ ਆ। ਹੁਣ ਇੱਥੇ ਗੱਲ ਥੋੜੀ ਜੀ ਦੇਖਣ ਵਾਲੀ ਹੈ ਵੀ ਪਰਿਵਾਰ ਹੈ ਜਿਹੜਾ, ਉਹ ਕੀ ਹੈ? ਹੁਣ ਗੁਰਬਾਣੀ ਹਰ ਇਨਸਾਨ ਵਾਸਤੇ ਹੈ ਤੇ ਜਿਹੜੇ ਵਿਆਹੇ ਨਹੀਂ ਹੁੰਦੇ ਨੌਜਵਾਨ, ਉਹਨਾਂ ਵਾਸਤੇ ਵੀ ਹੈ, ਜਿਹੜੇ ਬਜ਼ੁਰਗ ਵੀ ਵਿਆਹੇ ਨਹੀਂ ਹੁੰਦੇ, ਉਹਨਾਂ ਵਾਸਤੇ ਵੀ ਹੈ। ਫਿਰ ਉਹਨਾਂ ਦਾ ਪਰਿਵਾਰ ਤਾਂ ਹੋਇਆ ਹੀ ਨਾ। ਸਾਧ ਸੰਗਤ ਜੀਓ, ਜਿਹੜਾ ਸਾਡਾ ਪਰਿਵਾਰ ਹੈ ਨਾ, ਉਹ ਬੱਚਿਆਂ ਦੀ ਗੱਲ ਨਹੀਂ ਹੈਗੀ। ਬੱਚੇ ਤਾਂ ਹੋ ਸਕਦਾ ਹੈ ਕੋਈ ਬੰਦਾ ਗੁਰੂ ਦੇ ਗਿਆਨ ਅਨੁਸਾਰ ਹੀ ਆਪਣਾ ਜੀਵਨ ਬਣਾ ਲੇ, ਬੱਚੇ ਨਾ ਉਸ ਗੱਲ ਨੂੰ ਮੰਨਣ। ਪਰ ਜਿਹੜਾ ਸਾਡਾ ਪਰਿਵਾਰ ਹੈ, ਕਰਮ ਇੰਦਰੇ, ਗਿਆਨ ਇੰਦਰੇ, ਇਹਨਾਂ ਦੀ ਗੱਲ ਹੈ। ਜਿਹੜਾ ਮਨੁੱਖ ਭਾਈ ਗੁਰੂ ਦੇ ਉਪਦੇਸ਼ ਦੇ ਅਨੁਸਾਰ ਹੀ ਹੋ ਜਾਂਦਾ, ਉਹ ਆਪਣੇ ਕਰਮ ਇੰਦਰਿਆਂ ਨੂੰ, ਆਪਣੇ ਗਿਆਨ ਇੰਦਰਿਆਂ ਨੂੰ, ਆਪਣੀਆਂ ਅੱਖਾਂ ਨੂੰ, ਆਪਣੇ ਜਿਹੜੇ ਹੱਥ ਪੈਰ ਨੇ ਉਹਨਾਂ ਨੂੰ ਸਾਧ ਲੈਂਦਾ ਹੈ, ਮਾੜੇ ਪਾਸਿਓਂ ਰੋਕ ਲੈਂਦਾ ਹੈ। ਇਹ ਹੈ ਪਰਿਵਾਰ ਦਾ ਸੁਧਾਰ ਕਰਨਾ। ਜਿਹੜੇ ਲੋਕ ਗੁਰੂ ਦੇ ਗਿਆਨ ਨੂੰ ਮੰਨ ਲੈਂਦੇ ਆ, ਉਹ ਆਪਣੇ ਪਰਿਵਾਰ ਨੂੰ, ਆਪਣੇ ਗਿਆਨ ਇੰਦਰੇ, ਕਰਮ ਇੰਦਰਿਆਂ ਨੂੰ ਸਾਧ ਲੈਂਦੇ ਆ। ਮੰਨੈ ਤਰੈ ਤਾਰੇ ਗੁਰ ਸਿੱਖ। ਜਿਹੜੇ ਗੁਰੂ ਦੇ ਉਪਦੇਸ਼ ਨੂੰ ਭਾਈ ਆਪਣੇ ਹਿਰਦੇ 'ਚ ਵਸਾ ਲੈਂਦੇ ਆ, ਆਪ ਤਾਂ ਉਹ ਤਰਦੇ ਹੀ ਆ ਤੇ ਦੂਜਿਆਂ ਨੂੰ ਵੀ ਤਾਰ ਲੈਂਦੇ ਆ। ਕਿੱਥੋਂ ਤਰਨਾ ਹੈ, ਕਿਵੇਂ ਤਰਨਾ ਹੈ?
ਗੁਰਬਾਣੀ ਵਿੱਚ ਜਿਹੜਾ ਭੌਜਲ ਹੈ, ਉਹ ਕਿਹਾ ਮਰਨ ਤੋਂ ਬਾਅਦ ਵਾਲਾ ਕੋਈ ਭੌਜਲ ਨਹੀਂ। ਜਿਹੜਾ ਭੌਜਲ ਸ਼ਬਦ ਬਣਿਆ ਭੌਂਦੇ ਹੋਏ ਜਲ ਤੋਂ, ਜਿਹੜਾ ਭਮੀਰੀ ਪੈਂਦੀ ਹੈ ਪਾਣੀ ਦੀ, ਜਿਵੇਂ ਹਰੀਕੇ ਪੱਤਣ ਨਹਿਰਾਂ ਨਿਕਲਦੀਆਂ ਨੇ, ਉੱਥੇ ਭਮੀਰੀ ਬਣਦੀ ਹੈ, ਉਹਨੂੰ ਭੌਂਦਾ ਹੋਇਆ ਜਲ ਭਾਵ ਭੌਜਲ ਕਹਿੰਦੇ। ਗੁਰੂ ਸਾਹਿਬ ਕਹਿੰਦੇ ਭਾਈ ਇਹ ਭੌਜਲ ਜਗਤ ਸੰਸਾਰ ਹੈ। ਇਹ ਸੰਸਾਰ ਹੈ ਜਿਹੜਾ ਸੰਸਾਰ ਰੂਪੀ ਭਵਜਲ ਹੈ, ਇਹਦੇ ਵਿੱਚ ਜਿਹੜੇ ਗੁਰੂ ਦੇ ਉਪਦੇਸ਼ ਨੂੰ ਮੰਨ ਲੈਂਦੇ ਆ, ਉਹ ਤਰ ਜਾਂਦੇ ਆ। ਤਰਦੇ ਕਿਵੇਂ ਨੇ? ਵਿਸ਼ੇ ਵਿਕਾਰ ਇੱਥੇ ਰੰਗ ਤਮਾਸ਼ੇ ਕਿੰਨਾ ਕੁਛ ਨਸ਼ਾ ਆਦਿਕ ਹੈ, ਉਹਨਾਂ ਤੋਂ ਬਚ ਰਹਿੰਦੇ ਆ ਤੇ ਉਹਨਾਂ ਤੋਂ ਬਚਣਾ ਹੀ ਤਰਨਾ ਹੈ। ਜਿਹੜੇ ਇਹਨਾਂ ਦੇ ਵਿੱਚ ਖਚਤ ਹੋ ਜਾਂਦੇ ਨੇ, ਉਹ ਭਾਈ ਇਸ ਸੰਸਾਰ ਰੂਪੀ ਭੌਜਲ ਦੇ ਵਿੱਚ ਡੁੱਬ ਜਾਂਦੇ ਹਨ। ਤੇ ਇਹੋ ਜਿਹੇ ਮਨੁੱਖ ਆਪ ਵੀ ਤਰਦੇ ਨੇ ਜਿਹੜੇ ਗੁਰੂ ਦੇ ਉਪਦੇਸ਼ ਦੇ ਨਾਲੇ ਆਪਣੇ ਸਾਥੀਆਂ ਸੰਗੀਆਂ ਨੂੰ ਵੀ ਤਾਰ ਲੈਂਦੇ ਨੇ, ਜੇ ਕੋਈ ਉਹਨਾਂ ਦੀ ਗੱਲ ਮੰਨੇ। ਜਿਵੇਂ ਗੁਰੂ ਨਾਨਕ ਸਾਹਿਬ ਅੱਜ ਵੀ ਸਾਨੂੰ ਤਾਰ ਰਹੇ ਨੇ। ਮੰਨੈ ਨਾਨਕ ਭਵੇ ਨਾ ਭਿੱਖ। ਜਿਹੜੇ ਗੁਰੂ ਦੇ ਉਪਦੇਸ਼ ਨੂੰ ਮੰਨ ਲੈਂਦੇ ਨੇ, ਹਿਰਦੇ 'ਚ ਵਸਾ ਲੈਂਦੇ ਨੇ ਭਾਈ, ਉਹ ਭਿੱਖਿਆ ਮੰਗ ਕੇ ਭਿੱਖਿਆ ਵਾਸਤੇ ਭਟਕਦੇ ਨਹੀਂ ਫਿਰਦੇ, ਭੌਂਦੇ ਨਹੀਂ ਫਿਰਦੇ, ਭਿੱਖਿਆ ਲੈਂਦੇ ਨਹੀਂ ਫਿਰਦੇ, ਉਹ ਦੂਜਿਆਂ ਦੇ ਮੋਢਿਆਂ ਦੇ ਉੱਤੇ ਭਾਰ ਨਹੀਂ ਬਣਦੇ, ਉਹ ਆਪਣੀ ਰੋਟੀ ਪਾਣੀ ਆਪ ਕਮਾ ਕੇ ਖਾਂਦੇ ਆ, ਭਾਵ ਕਿਰਤ ਕਰਦੇ ਆ ਔਰ ਸੱਚ ਨਾਲ ਜੁੜ ਕੇ ਜੀਵਨ ਬਤੀਤ ਕਰਦੇ ਆ। ਜਿਵੇਂ ਗੁਰੂ ਨਾਨਕ ਸਾਹਿਬ ਨੇ ਹਲ ਚਲਾ ਕੇ ਸਾਨੂੰ ਇਹੀ ਦੱਸਿਆ, ਹਰ ਇਨਸਾਨ ਇੱਦਾਂ ਨਾ ਹੋਵੇ ਵੀ ਤੁਸੀਂ ਕਿਤੇ ਬਹਿ ਜਾਓ ਤੇ ਫਿਰ ਤੁਹਾਨੂੰ ਉਡੀਕ ਲੱਗੀ ਹੋਵੇ ਵੀ ਅੱਜ ਮੈਨੂੰ ਰੋਟੀ ਦੇਣ ਆਊਗਾ ਕੋਈ, ਤੇ ਉਧਰ ਤੁਸੀਂ ਦੇਖੀ ਜਾਓ। ਇੱਦਾਂ ਜਿਹੜੀ ਭਗਤੀ ਨਹੀਂ ਹੁੰਦੀ। ਇਸ ਕਰਕੇ ਭਾਈ ਆਪਣੀ ਕਿਰਤ ਕਰੋ, ਸੱਚ ਦੇ ਨਾਲ ਜੁੜ ਕੇ ਕਿਰਤ ਕਰੋਗੇ ਤਾਂ ਤੁਸੀਂ ਸਮਝ ਲਓ ਨਾਮ ਦੇ ਨਾਲ ਜੁੜ ਗਏ, ਸੱਚ ਦੇ ਨਾਲ ਜੁੜ ਗਏ। ਤੇ ਵੰਡ ਛਕੋ ਲੋੜਵੰਦਾਂ ਦੀ ਸਹਾਇਤਾ। ਜਿਵੇਂ ਹੁਣ ਹੜ੍ਹ ਪੀੜਤਾਂ ਦੀ ਬਹੁਤ ਜ਼ਿਆਦਾ ਵੀਰ ਸਹਾਇਤਾ ਕਰ ਰਹੇ ਨੇ ਤੇ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ। ਤੇ ਇੱਦਾਂ ਭਾਈ ਆਪਣੇ ਪੈਰਾਂ ਤੇ ਖੜ੍ਹੇ ਹੋ ਕੇ ਆਪਣੀ ਆਪ ਵੀ ਤਰਦੇ ਹੈ, ਆਪ ਵੀ ਆਪਣਾ ਪੇਟ ਪਾਲਦੇ ਹੈ ਤੇ ਹੋਰਾਂ ਦੀ ਵੀ ਮਦਦ ਕਰਦੇ ਹਨ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਇਹੋ ਜਿਹਾ ਭਾਈ ਜਿਹੜਾ ਗਿਆਨ ਹੈ ਨਾ, ਉਹ ਨਿਰੰਜਨ ਕਾਲਖ ਤੋਂ ਰਹਿਤ ਕਰ ਦਿੰਦਾ ਹੈ ਬੰਦੇ ਦੀ ਜ਼ਿੰਦਗੀ ਨੂੰ। ਤੇ ਪਰ ਕੰਡੀਸ਼ਨ ਹੈ, ਸ਼ਰਤ ਹੈ ਗੁਰੂ ਸਾਹਿਬਾਂ ਦੀ ਵੀ ਜੇ ਕੋ ਮਨ ਜਾਣੈ ਮਨ ਕੋਏ, ਪਰ ਆਪਣੇ ਮਨ ਦੇ ਵਿੱਚ ਉਸ ਨੂੰ ਮੰਨ ਕੇ ਉਹਦੇ ਅਨੁਸਾਰ ਹੀ ਅਮਲੀ ਜੀਵਨ ਜਿਉਣਾ ਅਤੀ ਜ਼ਰੂਰੀ ਹੈ। ਜੇਕਰ ਤੁਸੀਂ ਇਕੱਲਾ ਗਿਆਨ ਹੈ ਤੁਹਾਡੇ ਕੋਲ ਤੇ ਅਮਲੀ ਜੀਵਨ ਨਹੀਂ ਹੈ, ਫਿਰ ਵੀ ਤੁਹਾਡਾ ਕਿਆ ਪੜੀਐ ਕਿਆ ਸੁਣੀਐ, ਕਿਆ ਵੇਦ ਪੁਰਾਨਾ, ਕਿਆ ਪੜੀਐ ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।